ਸਤਿ ਸ਼੍ਰੀ ਅਕਾਲ ਜੀ ਸਾਰੀ ਫੇਸਬੁੱਕ ਫੈਮਿਲੀ ਨੂੰ। ਸੋ ਦੋਸਤੋ, ਜੇਕਰ ਤੁਹਾਡੇ ਵੀ ਦੰਦ ਹੋ ਚੁੱਕੇ ਨੇ ਬਹੁਤ ਹੀ ਜ਼ਿਆਦਾ ਪੀਲੇ, ਉਹਨਾਂ ਨੂੰ ਮੋਤੀਆਂ ਵਰਗੇ ਚਿੱਟੇ ਕਰਨ ਦਾ ਬਹੁਤ ਹੀ ਸੌਖਾ ਜਿਹਾ ਤਰੀਕਾ ਹੈ। ਸਿਰਫ ਤੇ ਸਿਰਫ ਇੱਕ ਚੀਜ਼ ਆਪਾਂ ਜਿਹੜੀ ਆ ਛੋਟੀ ਜਿਹੀ ਜਿਹੜੀ ਲੀਕੁਇਡ ਆ ਉਹ ਆਪਾਂ ਬਣਾਉਣਾ ਆ, ਤੇ ਉਹਦੇ ਨਾਲ ਜਿਹੜੇ ਤੁਹਾਡੇ ਦੰਦ ਆ ਨਾ ਦੋਸਤੋ ਚਿੱਟੇ ਤੇ ਮੋਤੀਆਂ ਵਰਗੇ ਹੋ ਜਾਣਗੇ। ਸਿਰਫ ਤੇ ਸਿਰਫ ਤੁਸੀਂ ਉਹਨੂੰ ਹਫ਼ਤੇ ਵਿੱਚ ਜਿਹੜਾ ਵਾ ਦੋ ਤੋਂ ਤਿੰਨ ਵਾਰ ਯੂਜ਼ ਕਰਨਾ ਹੈ। ਤੇ ਉਹ ਚੀਜ਼ ਜਿਹੜੀ ਆ ਬਣਾਉਣੀ ਕਿੱਦਾਂ ਆ ਉਹ ਮੈਂ ਤੁਹਾਨੂੰ ਸਾਰਾ ਕੁਝ ਦੱਸਦਾ ਆਪਣੀ ਵੀਡੀਓ ਦੇ ਵਿੱਚ। ਤੇ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਵੀਡੀਓ ਕਰਦੇ ਹਾਂ ਸਟਾਰਟ, ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਤੇ ਦੋਸਤੋ ਨਾਲ ਦੀ ਨਾਲ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰਦੇ ਜਾਇਓ। ਦੋਸਤੋ ਜਿਹੜਾ ਵਾ ਇਹ ਜੜ੍ਹ ਤੋਂ ਹੀ ਜਿਹੜੇ ਆ ਚਿੱਟੇ ਕਰ ਸਕਦੇ ਆ।
ਇਹਦੇ ਲਈ ਤੁਸੀਂ ਕੋਈ ਵੀ ਛੋਟੀ ਜਿਹੀ ਕੌਲੀ ਲੈ ਲੈਣੀ ਆ ਤੇ ਤੁਹਾਨੂੰ ਚਾਹੀਦਾ ਇੱਕ ਕ੍ਰਸ਼ਰ, ਠੀਕ ਹੈ ਨਾ। ਕ੍ਰਸ਼ਰ ਲੈ ਕੇ ਤੇ ਦੋਸਤੋ ਇਹ ਜਿਹੜੀ ਹੁੰਦੀ ਆ ਆਪਣੇ ਘਰ ਅਦਰਕ, ਠੀਕ ਹੈ ਨਾ, ਅਦਰਕ ਤੁਸੀਂ ਲੈਣਾ ਹੈ ਤੇ ਅਦਰਕ ਨੂੰ ਤੁਸੀਂ ਰਗੜ ਲੈਣਾ, ਬਿੱਲੀ ਕਸ਼ ਕਰ ਲੈਣਾ। ਇੰਨਾ ਕੁ ਅਦਰਕ ਦੋਸਤੋ ਤੁਸੀਂ ਕ੍ਰਸ਼ ਕਰਕੇ ਇਹਨੂੰ ਪਾ ਲੈਣਾ ਇੱਕ ਛੰਨੀ ਦੇ ਵਿੱਚ, ਜਿਹਦੇ ਨਾਲ ਆਪਾਂ ਚਾਹ ਪੁਣਦੇ ਹਾਂ। ਇਹਦੇ ਵਿੱਚ ਪਾ ਕੇ ਤੇ ਦੋਸਤੋ ਆਪਾਂ ਇਹਦਾ ਕੱਢ ਲੈਣਾ ਰਸ। ਦਾ ਅਦਰਕ ਦਾ ਰਸ ਕੱਢ ਕੇ ਤੁਸੀਂ ਲੈਣਾ ਇੱਕ ਨਿੰਬੂ, ਠੀਕ ਹੈ ਨਾ। ਨਿੰਬੂ ਲੈ ਲੈਣਾ ਤੇ ਨਿੰਬੂ ਨੂੰ ਤੁਸੀਂ ਵਿਚਾਲੋਂ ਕੱਟ ਲੈਣਾ। ਸਿਰਫ ਤੇ ਸਿਰਫ ਅੱਧਾ ਨਿੰਬੂ ਦੋਸਤੋ ਤੁਹਾਨੂੰ ਜਿਹੜਾ ਵਾ ਉਹ ਚਾਹੀਦਾ, ਤੁਸੀਂ ਪੂਰਾ ਨਿੰਬੂ ਨਹੀਂ ਲੈਣਾ। ਅੱਧਾ ਨਿੰਬੂ ਲੈ ਕੇ ਤੁਸੀਂ ਇਹਦੇ ਵਿੱਚ ਜਿਹੜਾ ਵਾ ਨਿਚੋੜ ਲੈਣਾ। ਲਓ ਵੀ ਦੋਸਤੋ, ਅੱਧਾ ਨਿੰਬੂ ਆਪਾਂ ਜਿਹੜਾ ਨਿਚੋੜ ਦਿੱਤਾ ਹੈ ਤੇ ਇਹ ਜਿਹੜਾ ਹੁਣ ਬਹੁਤ ਹੀ ਸ਼ਕਤੀਸ਼ਾਲੀ ਬਣ ਚੁੱਕਾ। ਤੇ ਹੁਣ ਆਪਾਂ ਇਹਦੇ ਵਿੱਚ ਕੀ ਚੀਜ਼ ਐਡ ਕਰਨੀ ਉਹ ਵੀ ਮੈਂ ਤੁਹਾਨੂੰ ਦੱਸਦਾ। ਇਸ ਤੋਂ ਬਾਅਦ ਇਸ ਤੋਂ ਬਾਅਦ ਦੋਸਤੋ ਤੁਸੀਂ ਲੈਣਾ ਇੱਕ ਨਮਕ, ਠੀਕ ਹੈ ਨਾ। ਨਮਕ ਦਾ ਜਿਹੜਾ ਇੱਕ ਅੱਧਾ ਚਮਚਾ ਜਿਹੜਾ ਵਾ ਤੁਸੀਂ ਪਾ ਲੈਣਾ। ਇੱਕ ਚਮਚਾ ਦੋਸਤੋ ਨਮਕ ਦਾ ਇਹਦੇ ਵਿੱਚ ਪਾ ਕੇ ਇਸ ਤੋਂ ਬਾਅਦ ਇਹਦੇ ਵਿੱਚ ਆਪਾਂ ਕੀ ਐਡ ਕਰਨਾ ਹੈ, ਇਸ ਤੋਂ ਬਾਅਦ ਤੁਸੀਂ ਲੈਣਾ ਬੇਕਿੰਗ ਪਾਊਡਰ ਜਾਂ ਤੁਸੀਂ ਮਿੱਠਾ ਸੋਡਾ ਜਿਹੜਾ ਹੁੰਦਾ ਵਾ ਉਹ ਵੀ ਲੈ ਸਕਦੇ ਜੀ, ਠੀਕ ਹੈ ਨਾ। ਬੇਕਿੰਗ ਪਾਊਡਰ ਲੈਣਾ ਹੈ ਤੇ ਦੋਸਤੋ ਇਹਦਾ ਵੀ ਜਿਹੜਾ ਵਾ ਅੱਧਾ ਚਮਚਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਅੱਧਾ ਚਮਚਾ ਪਾਉਣ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਵਾ ਮਿਕਸ ਕਰ ਲੈਣਾ, ਠੀਕ ਹੈ ਨਾ। ਬਿਲਕੁਲ ਇਸੇ ਤਰ੍ਹਾਂ ਦੋਸਤੋ ਤੁਸੀਂ ਇਹਨੂੰ ਮਿਕਸ ਕਰ ਲੈਣਾ। ਇਹ ਪਹਿਲਾਂ ਇਹਦਾ ਰਿਐਕਟ ਕਰੂਗਾ, ਉਬਲੂਗਾ ਥੋੜ੍ਹਾ ਜਿਹਾ। ਇਹ ਦੇਖੋ, ਤੁਸੀਂ ਵੇਖ ਸਕਦੇ ਹੋ ਕਿ ਇਹ ਬਹੁਤ ਹੀ ਜਿਹੜਾ ਸ਼ਕਤੀਸ਼ਾਲੀ ਜਿਹੜਾ ਵਾ ਆਪਣਾ ਲੀਕੁਇਡ ਤਿਆਰ ਹੋ ਚੁੱਕਾ। ਤੇ ਇਹਨੂੰ ਦੋਸਤੋ ਚੰਗੀ ਤਰ੍ਹਾਂ ਜਿਹੜਾ ਵਾ ਨਾ ਮਿਕਸ ਕਰ ਲਵਾਂਗੇ ਆਪਾਂ, ਠੀਕ ਹੈ ਨਾ। ਇਹ ਦੇਖੋ ਕਿੰਨਾ ਜ਼ਿਆਦਾ ਜਿਹੜਾ ਬਣ ਚੁੱਕਾ।
ਇਹ ਜਿਹੜਾ ਲੀਕੁਇਡ ਆਪਾਂ ਬਣਾ ਲਿਆ ਏ, ਇਹਨੂੰ ਤੁਸੀਂ ਆਪਣੇ ਬ੍ਰਸ਼ ਦੇ ਨਾਲ, ਜਿੱਦਾਂ ਤੁਸੀਂ ਦੰਦਾਂ ਵਾਲੇ ਬ੍ਰਸ਼ ਨੂੰ ਹੈ ਨਾ ਬ੍ਰਸ਼ ਕਰਦੇ ਆ ਆਪਾਂ ਟੂਥ ਟੂਥਪੇਸਟ ਦੇ ਨਾਲ, ਇਹਨੂੰ ਵੀ ਤੁਸੀਂ ਜਿਹੜਾ ਵਾ ਹਫ਼ਤੇ ਦੇ ਵਿੱਚ ਦੋ ਜਾਂ ਤਿੰਨ ਵਾਰ ਤੁਸੀਂ ਇਹਨੂੰ ਕਰ ਸਕਦੇ ਜੇ। ਤੇ ਜੇ ਤੁਹਾਡੇ ਦੰਦ ਦੋਸਤੋ ਪੀਲੇ ਆ ਤੇ ਉਹ ਹੌਲੀ ਹੌਲੀ ਜਿਹੜੇ ਆ ਚਿੱਟੇ ਮੋਤੀਆਂ ਵਰਗੇ ਨਿਕਲ ਆਉਣਗੇ। ਜੇ ਤੁਸੀਂ ਰੈਗੂਲਰ ਯੂਜ਼ ਕਰੋਗੇ, ਹਫ਼ਤੇ ਦੇ ਵਿੱਚ ਇੱਕ ਜਾਂ ਦੋ ਵਾਰ ਜਿਹਦਾ ਬ੍ਰਸ਼ ਕਰੋਗੇ ਤੇ ਤੁਹਾਡੇ ਜਿਹੜੇ ਦੰਦ ਆ ਬਹੁਤ ਹੀ ਜ਼ਿਆਦਾ ਜਿਹੜੇ ਚਿੱਟੇ ਹੋ ਜਾਣਗੇ। ਇਹਨੂੰ ਆਪਾਂ ਜਿਹੜਾ ਵਾ ਕਿਸੇ ਡੱਬੀ ਦੇ ਵਿੱਚ ਪਾ ਕੇ ਇਹਨੂੰ ਸਟੋਰ ਵੀ ਕਰ ਸਕਦੇ ਆ। ਇਹਨੂੰ ਚਾਰ ਪੰਜ ਦਿਨ ਕੁਝ ਵੀ ਨਹੀਂ ਹੁੰਦਾ, ਇਹ ਇਸ ਤਰ੍ਹਾਂ ਦਾ ਇਸ ਤਰ੍ਹਾਂ ਹੀ ਰਹੂਗਾ ਤੇ ਚਾਰ ਪੰਜ ਦਿਨ ਬਾਅਦ ਤੁਸੀਂ ਇਹਨੂੰ ਨਵਾਂ ਬਣਾ ਸਕਦੇ ਜੀ। ਚਾਰ ਪੰਜ ਦਿਨ ਹੀ ਆਪਾਂ ਇਹਨੂੰ ਜਿਹੜਾ ਵਾ ਸਟੋਰ ਕਰਕੇ ਰੱਖ ਸਕਦੇ ਹਾਂ।
ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤੇ ਇਸ ਵੀਡੀਓ ਨੂੰ ਹੋਰਾਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਟਿਪਸ ਵੇਖਣ ਲਈ ਤੇ ਇਨਫੋਰਮੇਟਿਵ ਵੀਡੀਓਜ਼ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਇਓ ਤੇ ਜਾਂਦੇ ਜਾਂਦੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ।